ਖੰਡ, ਕਹਿੰਦੇ ਉਹ ਗਿਆਨ ਦਾ ਖੰਡ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਕਹਿੰਦੇ ਉੱਥੇ ਹੈ ਕੀ? ਕਹਿੰਦੇ ਤੁਸੀਂ ਦੇਖਣਾ, ਤੁਸੀਂ ਸੱਚਖੰਡ ਦੇਖਣਾ। ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਕਹਿੰਦੇ ਗਿਆਨ ਦੇ ਨਾਲ ਤੁਹਾਨੂੰ ਉਸ ਖੰਡ ਦੀ ਪ੍ਰਾਪਤੀ ਹੋਵੇਗੀ, ਸੱਚਖੰਡ ਦੇ ਤੁਹਾਨੂੰ ਦਰਸ਼ਨ ਹੋਣਗੇ, ਸੱਚਖੰਡ ਪ੍ਰਚੰਡ ਹੋ ਜਾਏਗਾ। ਪ੍ਰਚੰਡ ਕਹਿੰਦੇ ਆ ਪ੍ਰਗਟ ਹੋਣ ਨੂੰ। ਸੱਚਖੰਡ ਕਦੋਂ ਪ੍ਰਗਟ ਹੋਣਾ ਹੈ? ਜਦੋਂ ਗਿਆਨ ਹੋਣਾ ਹੈ। ਗਿਆਨ ਪ੍ਰਚੰਡ, ਕਹਿੰਦੇ ਗਿਆਨ ਦੇ ਨਾਲ ਪ੍ਰਚੰਡ ਹੁੰਦਾ ਹੈ। ਤਿੱਥੇ ਨਾਦ ਵਿਨੋਦ ਕੋਡ ਆਨੰਦ, ਕਹਿੰਦੇ ਉੱਥੇ ਬਹੁਤ ਤਰ੍ਹਾਂ ਦੇ ਆਨੰਦ ਦੀ ਪ੍ਰਾਪਤੀ ਹੈ। ਸ਼ਰਮ ਖੰਡ ਕੀ ਬਾਣੀ ਰੂਪ, ਕਹਿੰਦੇ ਉੱਥੇ ਬਾਣੀ ਦਾ ਰੂਪ ਹੈ। ਇਹ ਜਿਹੜੀ ਕਹਿੰਦੇ ਬਾਣੀ ਹੈ, ਇਹ ਹੈ ਸੱਚਖੰਡ। ਇੱਥੇ ਦਿਖਾ ਦਿੱਤਾ ਬਾਬਾ ਨਾਨਕ ਨੇ। ਸ਼ਰਮ ਖੰਡ ਕੀ ਬਾਣੀ ਰੂਪ, ਕਹਿੰਦੇ ਉਹਦਾ ਰੂਪ ਕਿਹਾ ਜਿਹਾ? ਕਹਿੰਦੇ ਇਹ ਜਿਹੜੀ ਬਾਣੀ ਆ, ਇਹ ਅਕਾਲ ਪੁਰਖ ਦਾ ਰੂਪ ਹੈ। ਇਹ ਹੈ ਰੂਪ ਉੱਥੇ ਦਾ, ਇਹ ਸੱਚਖੰਡ ਦਾ ਰੂਪ ਹੈ। ਸ਼ਰਮ ਖੰਡ ਕੀ ਬਾਣੀ ਰੂਪ, ਇਹ ਬਾਣੀ ਰੂਪ ਹੈ ਸੱਚਖੰਡ ਦਾ। ਤਿੱਥੇ ਘਾੜਤ ਘੜੀਐ, ਕਹਿੰਦੇ ਉੱਥੇ ਬਣਦਾ ਕੀ ਹੈ? ਘਾੜਤ ਨਾ ਘੜਨੇ ਨੂੰ ਕਹਿੰਦੇ ਆ, ਬਣਾਉਣ ਨੂੰ ਕਹਿੰਦੇ ਆ। ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਕਹਿੰਦੇ ਉੱਥੇ ਬਹੁਤ ਅਨੂਪ ਤਰ੍ਹਾਂ ਦੀਆਂ ਘਾੜਤ ਘੜੇ ਜਾਂਦੇ ਆ, ਵਸਤਰਾਂ ਬਣਦੀਆਂ ਜਿਨ੍ਹਾਂ ਨੂੰ ਦੱਸਿਆ ਨਹੀਂ ਜਾ ਸਕਦਾ। ਅਨੂਪ, ਇੱਕ ਹੁੰਦਾ ਰੂਪ ਅਤੇ ਅਨੂਪ ਕਹਿੰਦੇ ਅੰਤੇ ਨਹੀਂ ਕੀ ਕੁਛ ਬਣਦਾ। ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ। ਕਹਿੰਦੇ ਉੱਥੇ ਦੀਆਂ ਗੱਲਾਂ ਕਥੀਆਂ ਨਹੀਂ ਜਾ ਸਕਦੀਆਂ, ਦੱਸੀਆਂ ਨਹੀਂ ਜਾ ਸਕਦੀਆਂ ਕਿ ਕੀ ਕੁਛ ਉੱਥੇ ਬਣਦਾ ਹੈ ਸੱਚਖੰਡ ਦੇ ਵਿੱਚ। ਜੇ ਕੋ ਕਹੇ ਪਿੱਛੇ ਪਛਤਾਏ, ਕਹਿੰਦਾ ਜੇ ਕੋਈ ਕਹੂਗਾ ਉਹਨੂੰ ਪਛਤਾਉਣਾ ਪਊਗਾ। ਜਿਹੜਾ ਦੱਸ ਦਿੰਦਾ ਨਾ ਕਿ ਮੈਨੂੰ ਸੱਚਖੰਡ ਦੇ ਰੱਬ ਦੇ ਦਰਸ਼ਨ ਹੁੰਦੇ ਆ, ਫਿਰ ਕਹਿੰਦੇ ਉਹ ਪਛਤਾਊਗਾ। ਜਿਹਨੇ ਪਾਇਆ ਉਹਨੇ ਛਪਾਇਆ। ਜਿਹੜਾ ਰੱਬ ਨੂੰ ਪਾ ਲੈਂਦਾ, ਜਿਹੜਾ ਸੱਚਖੰਡ ਦੇ ਦਰਸ਼ਨ ਕਰ ਲੈਂਦਾ ਹੈ, ਉਹ ਕਿਸੇ ਨੂੰ ਦੱਸਦਾ ਨਹੀਂ। ਜੇ ਉਹ ਦੱਸੂਗਾ ਪਿੱਛੋਂ ਪਛਤਾਊਗਾ। ਕਿਉਂ ਪਛਤਾਊਗਾ? ਮੁੜ ਕੇ ਉਸ ਨੂੰ ਸੱਚਖੰਡ ਦੇ ਦਰਸ਼ਨ ਨਹੀਂ ਹੋਣਗੇ।
ਲੇਕਿਨ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸੱਚਖੰਡ ਜਾਂਦੇ ਹਾਂ, ਅਸੀਂ ਪਾਠ ਕਰਦੇ ਹਾਂ, ਅਸੀਂ ਸੇਵਾ ਕਰਦੇ ਹਾਂ। ਜੇ ਕੋ ਕਹੇ ਪਿੱਛੇ ਪਛਤਾਏ। ਤਿੱਥੇ ਘੜੀਏ, ਉੱਥੇ ਕੀ ਬਣਦਾ ਕਹਿੰਦੇ, ਕੀ ਘੜਿਆ ਜਾਂਦਾ ਉੱਥੇ? ਤਿੱਥੇ ਘੜੀਏ ਸੁਰਤ, ਆ ਜਿਹੜੀ ਸੁਰਤ ਆ ਨਾ ਸਾਡੀ ਅਕਲ ਹੈ, ਇਹ ਉੱਥੇ ਬਣਦੀ ਹੈ ਕਹਿੰਦੇ। ਤਿੱਥੇ ਘੜੀਏ ਸੁਰਤ ਮੱਤ, ਮੱਤ ਅਕਲ ਨੂੰ ਕਹਿੰਦੇ ਆ। ਅਕਲ ਭਾਈ ਉੱਥੇ ਬਣਦੀ ਹੈ। ਹੁਣ ਵੰਡਣੀ ਹੈ ਰੱਬ ਨੇ ਕਿ ਕਿਹਨੂੰ ਕਿੰਨੀ ਕੁ ਦੇਣੀ ਹੈ, ਕਿਹਨੂੰ ਕਿੰਨੀ ਕੁ ਦੇਣੀ ਹੈ। ਇਹ ਸੱਚਖੰਡ 'ਚ ਬਣਦੀ ਹੈ, ਸੂਰਤ ਸੱਚਖੰਡ 'ਚ ਬਣਦੀ ਹੈ। ਸਤਿ ਸੰਗਤ ਜੀ, ਇਹ ਸਮੁੰਦਰ ਹੈ ਜਪੁਜੀ ਸਾਹਿਬ ਦਾ। ਸਾਡੀ ਜ਼ਿੰਦਗੀ ਲੰਘ ਗਈ ਲੇਕਿਨ ਸਾਨੂੰ ਜਪੁਜੀ ਸਾਹਿਬ ਦੀ ਸੋਝੀ ਨਹੀਂ ਆਈ। ਕਿਉਂ? ਕਦੇ ਲੋੜ ਇਹ ਮਹਿਸੂਸ ਨਹੀਂ ਕੀਤੀ ਕਿ ਸਾਨੂੰ ਵਿਚਾਰ ਦੀ ਵੀ ਲੋੜ ਹੈ। ਤਿੱਥੇ ਘੜੀਏ ਸੁਰਤ ਮਤ ਮਨ, ਆ ਮਨ ਆ ਨਾ ਜਿਹੜਾ ਸਾਡਾ ਉੱਥੇ ਬਣਦਾ ਹੈ, ਇਹ ਸੱਚਖੰਡ 'ਚ ਬਣਦਾ ਹੈ। ਇਹਦੀ ਫੈਕਟਰੀ ਸੱਚਖੰਡ 'ਚ ਲੱਗੀ ਵੀ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਆ ਜਿਹੜੀ ਬੁੱਧੀ ਹੈ ਇਹ ਵੀ ਉੱਥੇ ਬਣਦੀ ਹੈ। ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁੱਧ, ਜਿਹੜੇ ਉੱਥੇ ਦੇਵਤੇ ਆ ਇਹ ਵੀ ਉੱਥੇ ਬਣਦੇ, ਉਹਨਾਂ ਦੀ ਸੁੱਧੀ ਵੀ ਉੱਥੇ ਬਣਦੀ ਹੈ। ਕਰਮ ਖੰਡ, ਕਹਿੰਦੇ ਕਰਮਾਂ ਦਾ ਖੰਡ, ਕਰਮ ਖੰਡ ਕੀ ਬਾਣੀ ਜ਼ੋਰ, ਕਹਿੰਦੇ ਉੱਥੇ ਬਾਣੀ ਦੇ ਜ਼ੋਰ ਹੈ ਭਾਈ, ਉੱਥੇ ਬਾਣੀ ਦਾ ਜ਼ੋਰ ਹੈ ਸੱਚਖੰਡ 'ਚ। ਬਾਣੀ ਦੇ ਜ਼ੋਰ ਨਾਲ ਉੱਥੇ ਪਹੁੰਚਿਆ ਜਾ ਸਕਦਾ ਹੈ। ਤਿੱਥੇ ਹੋਰ ਨਾ ਕੋਈ ਹੋਰ, ਕਹਿੰਦੇ ਹੋਰ ਨਹੀਂ ਉੱਥੇ ਕੋਈ ਪਹੁੰਚ ਸਕਦਾ, ਸੱਚਖੰਡ 'ਚ ਕੋਈ ਹੋਰ ਨਹੀਂ ਪਹੁੰਚ ਸਕਦਾ। ਉੱਥੇ ਬਾਣੀ ਪਹੁੰਚ ਸਕਦੀ ਹੈ, ਉੱਥੇ ਬਾਬੇ ਨਾਨਕ ਦਾ ਬਾਣੀ ਦਾ ਜਹਾਜ਼ ਪਹੁੰਚ ਸਕਦਾ।
ਤਿੱਥੇ ਹੋਰ ਨਾ ਕੋਈ ਹੋਰ, ਤਿੱਥੇ ਜੋਧ ਮਹਾਬਲ ਸੂਰ। ਕਹਿੰਦੇ ਉੱਥੇ ਬੜੇ ਯੋਧਵੇ, ਬਹੁਤ ਮਹਾਬਲੀ, ਬਹੁਤ ਸੂਰਮੇ। ਤਿਨ ਮੈਂ ਰਾਮ ਰਿਹਾ ਭਰਪੂਰ। ਹੁਣ ਯੋਧਾ ਮਹਾਬਲੀ ਕਿਹਨੂੰ ਕਹਿੰਦੇ ਹਨ? ਮਹਾਬਲ, 1000 ਗੁਣਾ ਬਲ। ਮਹਾਬਲੀ ਉਹਨੂੰ ਕਹਿੰਦੇ ਜਿਹਦਾ 1000 ਗੁਣਾ ਤਾਕਤ ਹੋਵੇ। ਇੱਕ ਬੰਦੇ ਨਾਲੋਂ 1000 ਗੁਣਾ ਜਿਹਦੇ ਚ ਤਾਕਤ ਹੈ, ਉਹਨੂੰ ਮਹਾਬਲੀ ਕਹਿੰਦੇ ਆ। ਕਹਿੰਦੇ ਤਿੱਥੇ ਜੋਧ ਮਹਾਬਲ ਸੂਰ, ਉੱਥੇ ਬਹੁਤ ਮਹਾਬਲੀ ਸੂਰਮੇ। ਬਾਣੀ ਕਿਹਨਾਂ ਨੂੰ ਸੂਰਮੇ ਮੰਨਦੀ ਹੈ, ਕਿਹਨਾਂ ਨੂੰ ਮਹਾਬਲੀ ਮੰਨਦੀ ਹੈ? ਤਿਨ ਮੈਂ ਰਾਮ ਰਿਹਾ ਭਰਪੂਰ। ਕਹਿੰਦੇ ਜਿਨ੍ਹਾਂ ਦੇ ਚ ਪੂਰਾ ਨਾਮ ਭਰ ਜਾਂਦਾ ਹੈ, ਉਹ ਮਹਾਬਲੀ ਬਣ ਜਾਂਦੇ ਹਨ। ਉਹਨਾਂ ਵਿੱਚ ਹਜ਼ਾਰਾਂ ਗੁਣਾ ਤਾਕਤ ਆ ਜਾਂਦੀ ਹੈ। ਤਿਨ ਮੈਂ ਰਾਮ ਰਿਹਾ ਭਰਪੂਰ, ਤਿੱਥੇ ਸੀਤੋ ਸੀਤਾ ਮਹਿਮਾ ਮਾਹੇ। ਕਹਿੰਦੇ ਉੱਥੇ ਬੜੀ ਸੀਤਾ, ਸੀਤੋ ਸੀਤਾ, ਬੜੀ ਖੁਸ਼ੀ ਹੈ ਉੱਥੇ, ਬੜੀ ਮਹਿਮਾ ਹੈ। ਜਿਕਣਾ ਰੌਣਕ ਹੁੰਦੀ ਹੈ ਨਾ ਵਿਆਹ ਵਾਲੇ ਦਿਨ ਘਰ ਦੇ ਚ, ਇਹੋ ਜਿਹਾ ਮਾਹੌਲ ਹੈ ਉੱਥੇ। ਇਹ ਸੱਚਖੰਡ ਦੀਆਂ ਗੱਲਾਂ ਦੱਸਦੇ ਹਨ। ਤਿੱਥੇ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨਾ ਕਥਨੇ ਜਾਏ। ਕਹਿੰਦੇ ਉੱਥੇ ਦਾ ਰੂਪ ਕਥਨ ਨਹੀਂ ਕਿਹਾ ਜਾ ਸਕਦਾ, ਨਹੀਂ ਦੱਸਿਆ ਜਾ ਸਕਦਾ ਕਿ ਕੀ ਹੈ ਸੱਚਖੰਡ ਦੇ ਵਿੱਚ। ਨਾ ਉਹ ਮਰੇ ਨਾ ਠਾਗੇ ਜਾਏ। ਕਹਿੰਦੇ ਨਾ ਉਹ ਕਦੇ ਮਰਦਾ ਹੈ, ਨਾ ਕਦੇ ਉਹਨਾਂ ਠੱਗੀ ਹੁੰਦੀ ਹੈ। ਜਿਨ ਕੇ ਰਾਮ ਵਸੇ ਮਨ ਮਾਹੇ। ਕਹਿੰਦੇ ਜਿਹਦੇ ਮਨ ਦੇ ਚ ਰਾਮ ਵਸ ਜਾਂਦਾ ਹੈ, ਉਸ ਦੇ ਨਾਲ ਕਦੇ ਠੱਗੀ ਨਹੀਂ ਹੁੰਦੀ, ਨਾ ਉਹ ਕਦੇ ਮਰਦਾ ਹੈ, ਉਹ ਅਮਰ ਹੋ ਜਾਂਦਾ ਹੈ। ਅਸੀਂ ਸਾਰੀ ਜ਼ਿੰਦਗੀ ਉਲਾਂਭੇ ਦੇ ਦੇ ਕੇ ਮਰ ਗਏ ਕਿ ਬੜਾ ਭਾਈ ਖਾ ਗਿਆ, ਛੋਟਾ ਭਾਈ ਖਾ ਗਿਆ, ਗੁਆਂਢੀ ਨੇ ਜ਼ਮੀਨ ਦੱਬ ਲਈ। ਸਾਰੀ ਜ਼ਿੰਦਗੀ ਉਲਾਂਭਿਆਂ ਵਿੱਚ। ਹਰ ਕੋਈ ਕਹਿੰਦਾ ਮੇਰੇ ਨਾਲ ਠੱਗੀ ਹੋ ਗਈ। ਠੱਗੀ ਭਾਈ ਤੇਰੇ ਨਾਲ ਕਿਉਂ ਹੋਈ ਹੈ? ਤੇਰੇ ਕੋਲ ਨਾਮ ਨਹੀਂ ਹੈ, ਤੇਰੇ ਕੋਲ ਬਾਣੀ ਨਹੀਂ ਹੈ। ਜੇ ਤੇਰੇ ਕੋਲ ਨਾਮ ਦਾ ਭੰਡਾਰ ਹੋਵੇ, ਤੇਰੇ ਨਾਲ ਕੋਈ ਠੱਗੀ ਨਹੀਂ ਕਰ ਸਕਦਾ। ਸਾਧੂਆਂ ਨੇ ਬਚਨ ਕੀਤੇ, ਕਹਿੰਦੇ ਤੇਰੇ ਪਰ ਕਿਸੇ ਦਾ ਮੁਕੱਦਮਾ ਨਹੀਂ ਚੱਲੂ, ਤੇਰੇ ਪਰ ਕੋਈ ਮੁਕੱਦਮਾ ਨਹੀਂ ਪਾ ਸਕਦਾ। ਪਰ ਨਾਲ ਲੱਗਦੇ ਬਚਨ ਕਰ ਦਿੱਤੇ ਕਿ ਤੂੰ ਵੀ ਕਿਸੇ ਪਰ ਮੁਕੱਦਮਾ ਨਾ ਪਾਈ, ਤੂੰ ਵੀ ਨਾ ਕਿਸੇ ਪਰ ਮੁਕੱਦਮਾ ਪਾਈ, ਪਰ ਤੇਰੇ ਪਰ ਵੀ ਕਿਸੇ ਦਾ ਮੁਕੱਦਮਾ ਨਹੀਂ ਚੱਲੂ।
ਸਤਸੰਗੀ ਸੱਚ ਕਰਕੇ ਜਾਣਿਓ, ਗੱਲ ਕਹਿਣੀ ਨਹੀਂ ਬਣਦੀ, ਲੇਕਿਨ ਉਬਾਲਾ ਮਾਰਦਾ। ਸਾਧੂ ਨੇ ਬਚਨ ਕੀਤੇ ਸੀ, ਤੇਰੇ ਪਰ ਮੁਕੱਦਮਾ ਨਹੀਂ ਚੱਲੂ, ਲੇਕਿਨ ਮੇਰੀ ਮਾਂ ਤੇ ਮੇਰੇ ਪਰ ਮੁਕੱਦਮਾ ਪਵਾ ਦਿੱਤਾ। ਲੇਕਿਨ ਜੱਜ ਨੇ ਮਨਜ਼ੂਰ ਨਹੀਂ ਕੀਤਾ, ਜੱਜ ਨੇ ਫਾਈਲ ਵਗਾ ਕੇ ਮਾਰੀ। ਅਸਲੀਅਤ ਹੈ, ਸੱਚ ਹੈ। ਸਾਧੂ ਦੇ ਬਚਨ ਕਹਿੰਦੀ ਤੇਰੇ ਪਰ ਨਹੀਂ ਮੁਕੱਦਮਾ ਚੱਲੂ, ਪਰ ਤੈਂ ਨਹੀਂ ਕਿਸੇ ਪਰ ਮੁਕੱਦਮਾ ਪਾਉਣਾ। ਕਿਉਂ? ਇਸ ਦੇ ਵਾਸਤੇ ਨਾਮ ਦੀ ਲੋੜ ਹੈ, ਬਾਣੀ ਦੀ ਲੋੜ ਹੈ। ਨਾ ਉਹ ਮਰਦਾ, ਨਾ ਉਹਦੇ ਨਾਲ ਕਦੇ ਠੱਗੀ ਹੁੰਦੀ ਹੈ। ਸਾਰੀ ਉਮਰ ਕਹਿੰਦਾ ਮੇਰੀ ਵੱਟ ਵੱਢ ਲਈ, ਮੇਰੀ ਜ਼ਮੀਨ ਦੱਬ ਲਈ, ਮੇਰੇ ਨਾਲ ਇਹ ਹੋ ਗਿਆ। ਨਹੀਂ ਹੋ ਸਕਦਾ। ਤੁਸੀਂ ਨਾਮ ਦਾ ਭੰਡਾਰ ਭਰ ਲਓ, ਤੁਹਾਡੇ ਨਾਲ ਕੋਈ ਠੱਗੀ ਨਹੀਂ ਮਾਰ ਸਕਦਾ। ਬਾਣੀ ਬਾਬੇ ਨਾਨਕ ਦੀ ਹੈ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੇ ਰਾਮ ਬਸੇ ਮਨ ਮਾਹੇ, ਤਿੱਥੇ ਭਗਤ ਬਸਿਆ ਕੇਲੋ। ਕਹਿੰਦੇ ਉੱਥੇ ਭਗਤਾਂ ਦਾ ਵਾਸਾ ਹੈ। ਦੇਖੋ ਕੀ ਲਿਖਦੇ ਆ, ਉੱਥੇ ਭਗਤ ਵਸਦੇ ਆ। ਜਿਹੜੇ ਆਪਾਂ ਉੱਥੇ ਸ਼ਰਾਬੀਆਂ ਨੂੰ ਭੇਜਣਾ ਚਾਹੁੰਦੇ ਆ ਸੱਚਖੰਡ ਵਿੱਚ ਅਰਦਾਸਾਂ ਕਰ ਕਰਕੇ, ਉਹ ਨਹੀਂ ਉੱਥੇ ਵਸਦੇ। ਐ ਮੇਰੇ ਵੀਰ ਸੁਣ ਲੈਣ ਪਾਠੀ ਸਿੰਘ, ਸੱਚਖੰਡ ਵਿੱਚ ਤਾਂ ਭਗਤ ਵਸਦੇ ਆ। ਇਹਨਾਂ ਸ਼ਰਾਬੀਆਂ ਮਾਸਾਹਾਰੀਆਂ ਵਾਸਤੇ ਉੱਥੇ ਫਿਰ ਠੇਕੇ ਖੋਲ੍ਹਣੇ ਪੈਣਗੇ, ਉੱਥੇ ਫਿਰ ਮੀਟ ਦੀਆਂ ਦੁਕਾਨਾਂ ਖੋਲ੍ਹਣੀਆਂ ਪੈਣਗੀਆਂ ਰੱਬ ਨੂੰ। ਇਹਨਾਂ ਮਾਸਾਹਾਰੀਆਂ ਤਾਂ ਮਾਸ ਮੰਗਣਾ ਉੱਥੇ ਜਾ ਕੇ। ਉਹ ਨਾ ਕਰੋ ਅਰਦਾਸਾਂ ਇਹਨਾਂ ਦੀਆਂ, ਇਹਨਾਂ ਨੂੰ ਹੱਡਾਂ ਰੋੜੀਆਂ ਤੇ ਛੱਡ ਦੋ। ਉੱਥੇ ਬੜਾ ਮਾਸ ਪਿਆ, ਉੱਥੇ ਛਕ ਲੈਣ, ਉੱਥੇ ਰੱਜ ਲੈਣੇ ਹਲੇ। ਇਹਨਾਂ ਦਾ ਵਾਸਾ ਤੁਸੀਂ ਇਹ ਅਰਦਾਸ ਕਰਿਆ ਕਰੋ ਕਿ ਇਹਨਾਂ ਮਾਸਾਹਾਰੀਆਂ ਦਾ ਵਾਸਾ ਹੱਡਾਂ ਰੋੜੀ 'ਚ ਹੋ ਜਾਵੇ। ਇਹਨਾਂ ਨੂੰ ਸੱਚਖੰਡ ਦੀਆਂ ਅਰਦਾਸਾਂ ਨਾ ਕਰੋ ਮਾਸਾਹਾਰੀਆਂ ਦੀਆਂ, ਤੁਹਾਡੇ ਤੇ ਕਲੰਕ ਲੱਗ ਜੂ। ਉੱਥੇ ਤਾਂ ਭਗਤ ਰਹਿੰਦੇ ਹਨ, ਉੱਥੇ ਤਾਂ ਭਗਤਾਂ ਦਾ ਵਾਸਾ ਹੈ। ਇਹ ਦੋ ਟਕਿਆਂ ਵਾਸਤੇ ਤੁਸੀਂ ਝੂਠਿਆਂ ਮਾਸਾਹਾਰੀਆਂ ਦੀਆਂ, ਸ਼ਰਾਬੀਆਂ ਦੀਆਂ, ਚੋਰਾਂ ਦੀਆਂ, ਜਾਰਾਂ ਦੀਆਂ ਅਰਦਾਸਾਂ ਕਰਕੇ ਇਹਨਾਂ ਨੂੰ ਸੱਚਖੰਡ ਭੇਜਣਾ ਚਾਹੁੰਦੇ ਆ। ਤਿੱਥੇ ਭਗਤ ਵਸਿਆ ਕੇ ਲੋ, ਉੱਥੇ ਤਾਂ ਭਗਤ ਵਸਦੇ ਆ, ਸੱਚਖੰਡ 'ਚ ਤਾਂ ਭਗਤ ਵਸਦੇ ਆ। ਜੇ ਉੱਥੇ ਸ਼ਰਾਬੀ ਚਲੇ ਗਏ ਤਾਂ ਭਗਤਾਂ ਨੂੰ ਉੱਥੇ ਕੁੱਟ-ਕੁੱਟ ਮਾਰ ਦੇਣਗੇ, ਫਿਰ ਭਗਤ ਕਿੱਥੇ ਜਾਣਗੇ? ਭਗਤ ਫਿਰ ਨਰਕਾਂ ਨੂੰ ਜਾਣਗੇ।
ਕਿੰਨਾ ਕੁ ਸਾਨੂੰ ਗਿਆਨ ਹੈ, ਕਿੰਨਾ ਕੁ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ। ਅਸੀਂ ਤਾਂ ਜਪਜੀ ਸਾਹਿਬ ਵੀ ਨਹੀਂ ਪੜ੍ਹਿਆ, ਅਸੀਂ ਤਾਂ ਗਿਆਨੀਆਂ ਦੀਆਂ ਪਦਵੀਆਂ ਲਈ ਫਿਰਦੇ ਹਾਂ, ਅਸੀਂ ਤਾਂ ਬਾਬਾ ਜੀ ਬਣੀ ਫਿਰਦੇ ਹਾਂ। ਸੱਚਖੰਡ 'ਚ ਤਾਂ ਭਗਤਾਂ ਦਾ ਵਾਸ ਹੈ। ਤੇਤੇ ਭਗਤ ਵਸਿਆ ਕਿਲੋ ਕਰੇ ਆਨੰਦ ਸੱਚਾ ਮਨ ਸੋਏ। ਕਹਿੰਦੇ ਉੱਥੇ ਉਹ ਆਨੰਦ ਕਰਦੇ ਹਨ, ਕਿਉਂ? ਸੱਚਾ ਮਨ ਸੋਏ, ਉਹਨਾਂ ਦਾ ਮਨ ਸੱਚਾ ਹੈ, ਸੱਚ ਭਰਿਆ ਹੋਇਆ ਉਹਨਾਂ ਦੇ ਵਿੱਚ। ਸੱਚ ਖੰਡ ਵਸੇ ਨਿਰੰਕਾਰ। ਕਹਿੰਦੇ ਸੱਚਖੰਡ, ਉੱਥੇ ਤਾਂ ਨਿਰੰਕਾਰ ਦਾ ਵਾਸਾ ਹੈ, ਰੱਬ ਦਾ ਵਾਸਾ ਹੈ। ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੈ। ਕਹਿੰਦੇ ਉਹ ਕਰ ਕਰ ਕੇ ਵੇਖਦਾ। ਨਦਰ ਨਿਹਾਲ, ਕਹਿੰਦੇ ਨਦਰ ਦੇ ਨਾਲ ਨਿਹਾਲ ਕਰ ਦਿੰਦਾ। ਤਿੱਥੇ ਖੰਡ ਮੰਡਲ ਬ੍ਰਹਮੰਡ, ਇਹ ਸਾਰੀ ਸੱਚਖੰਡ ਦੀ ਪੌੜੀਆਂ ਹੈ। ਤਿੱਥੇ ਖੰਡ ਮੰਡਲ ਬ੍ਰਹਮੰਡ ਜੇ ਕੋ ਕਥੇ ਤਾਂ ਅੰਤ ਅਨੰਤ। ਕਹਿੰਦਾ ਜੇ ਕੋਈ ਇਹਨਾਂ ਦਾ ਕਥਨ ਕਰੇ ਉੱਥੇ ਅੰਤੇ ਨਹੀਂ ਕਿੰਨਾ ਕੁ ਕੁਛ ਹੈ, ਉੱਥੇ ਦੱਸਿਆ ਹੀ ਨਹੀਂ ਜਾ ਸਕਦਾ। ਜੇ ਕੋ ਕਥੇ ਤਾਂ ਅੰਤ ਅਨੰਤ, ਤਿੱਥੇ ਲੋਆ ਲੋਆ ਆਕਾਰ। ਕਹਿੰਦੇ ਉੱਥੇ ਤਾਂ ਲੋ ਦਾ ਆਕਾਰ ਹੈ, ਉੱਥੇ ਤਾਂ ਪ੍ਰਕਾਸ਼ ਹੈ। ਤਿੱਥੇ ਲੋਆ ਲੋਆ ਆਕਾਰ। ਜਿਵ ਜਿਵ ਹੁਕਮ, ਕਹਿੰਦੇ ਜਿਸ ਤਰ੍ਹਾਂ ਜਿਸ ਤਰ੍ਹਾਂ ਉੱਥੋਂ ਹੁਕਮ ਹੁੰਦਾ, ਜਿਵ ਜਿਵ ਹੁਕਮ ਤਿਵੇ ਤਿਵ ਕਾਰ। ਕਹਿੰਦੇ ਉਸ ਤਰ੍ਹਾਂ ਉਸ ਤਰ੍ਹਾਂ ਸਾਰੀ ਕਾਰ ਹੁੰਦੀ ਹੈ, ਉਸ ਤਰ੍ਹਾਂ ਹੀ ਕੰਮ ਹੁੰਦਾ ਹੈ ਜਿਸ ਤਰ੍ਹਾਂ ਸੱਚਖੰਡ ਤੋਂ ਹੁਕਮ ਹੁੰਦਾ ਹੈ। ਵੇਖੇ ਵਿਕਸੇ, ਕਹਿੰਦੇ ਉਹ ਵੇਖਦਾ ਸਭ ਨੂੰ, ਖੁਸ਼ ਹੁੰਦਾ। ਵੇਖੇ ਵਿਕਸੇ ਕਰ ਵਿਚਾਰ, ਕਹਿੰਦੇ ਉਹ ਵਿਚਾਰ ਕਰਦਾ ਕਿ ਕਿਹੜੇ ਨੂੰ ਸੱਚਖੰਡ ਭੇਜਣਾ, ਕਿਹੜੇ ਨੂੰ ਨਰਕਾਂ ਨੂੰ ਭੇਜਣਾ ਹੈ।
ਬਣਾਉਣਾ, ਕਿਹੜੇ ਨੂੰ ਕੀੜਾ ਬਣਾਉਣਾ।
ਇਹ ਉੱਥੇ ਵਿਚਾਰ ਹੁੰਦੀ ਹੈ। ਅਸੀਂ ਨਹੀਂ ਵਿਚਾਰ ਕਰ ਸਕਦੇ ਕਿ ਇਹਨੂੰ ਸੱਚਖੰਡ ਨੂੰ ਭੇਜਣਾ ਹੈ। ਇਹ ਤਾਂ ਵਿਚਾਰ ਅਕਾਲ ਪੁਰਖ ਆਪ ਕਰਦਾ ਹੈ। ਵੇਖੇ ਵਿਕਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਕਹਿੰਦੇ ਕਥਨ ਕਰਨਾ ਬਹੁਤ ਕਰੜਾ ਹੈ, ਇਹ ਬਹੁਤ ਔਖਾ ਕੰਮ ਹੈ ਕਹਿੰਦੇ ਕਥਨ ਕਰਨਾ। ਕਹਿੰਦੇ ਜਪਜੀ ਸਾਹਿਬ ਦੇ ਕਥਨ ਕਰਨੇ, ਇਹਦੀ ਕਥਾ ਕਰਨੀ ਬਹੁਤ ਔਖਾ ਕੰਮ ਹੈ, ਸੌਖਾ ਕੰਮ। ਨਾਨਕ ਕਥਨਾ ਕਰੜਾ ਸਾਰ। ਆਖਰ ਜਾ ਕੇ ਦੇਖੀ ਇਹਦੀ ਕਥਾ ਕੋਈ ਕਰ ਨਹੀਂ ਸਕਦਾ, ਇਹਦੀ ਕਥਾ ਤਾਂ ਸਾਧੂਆਂ ਦੇ ਬਚਨ ਕਰ ਸਕਦੇ ਆ। ਹੋਰ ਕੋਈ ਮਨੁੱਖ ਨਹੀਂ ਜਨਮਿਆ ਸੰਸਾਰ ਦੇ ਵਿੱਚ ਜਿਹੜਾ ਜਪੁਜੀ ਸਾਹਿਬ ਦਾ ਵਿਖਿਆਨ ਕਰ ਸਕਦਾ ਹੈ। ਇੱਕੋ ਇੱਕ ਸਾਧੂਆਂ ਦੇ ਬਚਨ ਹਨ, ਜੇ ਸਾਧੂ ਬਚਨ ਕਰ ਦੇਣ ਤਾਂ ਅਸੀਂ ਇਸ ਦੀ ਵਿਚਾਰ ਕਰ ਸਕਦੇ ਹਾਂ। ਨਾਨਕ ਕਥਨਾ ਕਰੜਾ ਸਾਰ। ਸਿੱਧ ਸਿੰਘ ਇੱਥੇ ਪਾਤਸ਼ਾਹ ਨੇ ਬਚਨ ਕਰ ਦਿੱਤੇ, ਸੱਚਖੰਡ ਦਿਖਾ ਦਿੱਤਾ। ਹੁਣ ਅੱਗੇ ਜਿਹੜਾ ਹੈਗਾ ਜਤ ਪਹਾਰਾ, ਕਹਿੰਦੇ ਤਾਂ ਹੁਣ ਕਰਨਾ ਕੀ ਹੈ? ਸੱਚਖੰਡ 'ਚ ਤੂੰ ਪਹੁੰਚ ਗਿਆ, ਦਰਸ਼ਨ ਤੈਨੂੰ ਹੋ ਗਏ, ਹੁਣ ਕੰਮ ਕੀ ਕਰਨਾ ਹੈ? ਤੈਨੂੰ ਦਾਖਲਾ ਮਿਲ ਗਿਆ ਸੱਚਖੰਡ 'ਚ, ਹੁਣ ਤੈਂ ਕਰਨਾ ਕੀ ਹੈ, ਕੰਮ ਕੀ ਕਰਨਾ ਹੁਣ ਤੈਂ? ਕਹਿੰਦੇ ਹੁਣ ਐਂ ਕਰਨਾ ਭਾਈ ਤੈਂ, ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ, ਜਤ ਪਹਾਰਾ, ਕਹਿੰਦੇ ਜੱਤ ਦਾ ਪਰਹਾਵਾ ਪਾ ਲਾ। ਹੁਣ ਜਤੀ ਬਣ ਜਾ, ਜੱਤ ਦਾ ਪਰਹਾਵਾ ਪਾ ਲਾ। ਹੁਣ ਤੈਨੂੰ ਜੱਤ ਦਾ ਪਰਹਾਵਾ ਪਾਉਣਾ ਪੈਣਾ। ਸਾਡੀ ਪਰਹਾਵਾ ਨਾ ਪਹਿਨਣ ਨੂੰ ਕਹਿੰਦੇ ਕਿ ਤੈਂ ਹੁਣ ਕੀ ਪਹਿਨਣਾ, ਕੀ ਕਰਨਾ। ਜੱਤ ਦਾ ਪਰਹਾਵਾ। ਕਹਿ ਰਹੇ ਹੁਣ ਜਤੀ ਸਤੀ ਬਣ ਜਾ, ਹੁਣ ਪਰਾਈ ਔਰਤ ਤੇ ਪਰਾਈ ਮਰਦ ਦਾ ਸੰਗ ਛੱਡ ਦੇ, ਜੱਤ ਦਾ ਪਰਹਾਵਾ ਪਾ ਲਾ ਹੁਣ ਤੂੰ। ਜੇ ਤੈਂ ਕਾਇਮ ਰਹਿਣਾ, ਸੱਚਖੰਡ 'ਚ ਰਹਿਣਾ ਹੈ, ਤਾਂ ਤੈਨੂੰ ਜੱਤ ਸੱਤ ਦਾ ਪਰਹਾਵਾ ਪਾਉਣਾ ਪੈਣਾ ਹੈ, ਨਹੀਂ ਬਾਬੇ ਨਾਨਕ ਨੇ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਉੱਥੋਂ। ਜਤ ਪਹਾਰਾ ਧੀਰਜ ਸੁਨਿਆਰ। ਸੁਨਿਆਰ ਨਾ ਜਦੋਂ ਗਹਿਣੇ ਬਣਾਉਂਦਾ, ਧਿਆਨ ਗਹਿਣੇ 'ਚ ਰੱਖਦਾ, ਹੋਰ ਪਾਸੇ ਧਿਆਨ ਨਹੀਂ ਜਾਂਦਾ। ਕਹਿੰਦੇ ਹਰ ਵਕਤ ਧਿਆਨ ਲਾ ਕੇ ਰੱਖ ਰੱਬ ਦੇ ਨਾਲ, ਧਿਆਨ ਇੱਕ ਨਾ ਲਾ ਲਾ, ਜਿੱਕਣਾ ਸੁਨਿਆਰਾ ਗਹਿਣੇ ਬਣਾਉਣ ਲੱਗਿਆ ਲਾਉਂਦਾ। ਸਾਡਾ ਧਿਆਨ ਤਾਂ ਇੱਥੇ ਨਹੀਂ ਲੱਗਦਾ, ਕੋਈ ਮਾੜਾ ਜਿਹਾ ਦਰਵਾਜ਼ਾ ਹਿੱਲ ਜਾਵੇ ਨਾ, ਜਦੇ ਦੇਖਦਾ ਉਧਰ ਨੂੰ ਕਿ ਕੌਣ ਆਇਆ, ਕੌਣ ਵੜਿਆ। ਮੇਰੇ ਵਰਗਾ ਗੁਰੂ ਗ੍ਰੰਥ ਸਾਹਿਬ ਦੀ ਗੱਦੀ ਤੇ ਬੈਠਾ ਹੁੰਦਾ, ਦੇਖਦਾ ਕਿ ਕਿਹੜਾ ਆ ਗਿਆ, ਕਿਹੜਾ ਚਲਿਆ ਗਿਆ। ਕਦੇ ਸੁਨਿਆਰ ਨੂੰ ਦੇਖਿਆ? ਜੇ ਇੱਕ ਨਾ ਦੇਖਣ ਲੱਗ ਗਿਆ ਫਿਰ ਤਾਂ ਸਾਰੇ ਗਹਿਣੇ ਖਰਾਬ ਹੋ ਜਾਣੇ ਆ। ਕਹਿੰਦੇ ਇਹੋ ਜਿਹਾ ਬਣ ਜਾ ਤੂੰ ਹੁਣ, ਹਰ ਵਕਤ ਧਿਆਨ ਲਾ ਕੇ ਰੱਖ। ਪਹਿਲੀ ਸ਼ਰਤ ਤਾਂ ਕਿ ਜਤੀ ਸਤੀ ਬਣ ਪਹਿਲਾਂ ਤਾਂ।
ਜਤੀ ਸਤੀ ਬਣ ਕੇ ਫੇਰ ਬਾਬੇ ਨਾਨਕ ਦੇ ਬਾਣੀ ਨੂੰ ਹੱਥ ਲਾਈਂ, ਐ ਫੇਰ ਗੁਟਕਾ ਸਾਹਿਬ ਨੂੰ ਹੱਥ ਲਾਈਂ, ਫਿਰ ਗੁਰੂ ਗ੍ਰੰਥ ਸਾਹਿਬ ਦੀ ਚੌਰ ਨੂੰ ਹੱਥ ਲਾਈਂ, ਫਿਰ ਰੁਮਾਲਿਆਂ ਨੂੰ ਹੱਥ ਲਾਈਂ, ਐਵੇਂ ਪਾਪ ਨਾ ਛੇੜ ਲਈਂ। ਜੇ ਤੂੰ ਲਿਬੜਿਆ ਪਿਆ ਨਾ, ਜੇ ਤੈਨੂੰ ਇੰਦਰੀ ਦੀ ਜੂਠ ਲੱਗੀ ਵੀ ਐ, ਐਵੇਂ ਚੜ੍ਹ ਕੇ ਬਾਬੇ ਨਾਨਕ ਦੀ ਗੱਦੀ ਪਰ ਨਾ ਬਹਿ ਜੀਂ ਭਲਿਆ ਲੋਕਾ, ਬਾਬੇ ਨਾਨਕ ਦੀ ਗੱਦੀ ਪਰ ਨਾ ਚੜ੍ਹ ਕੇ ਬਹਿ ਜੀਂ। ਬਾਬੇ ਨਾਨਕ ਦੇ ਰੁਮਾਲਿਆਂ ਨੂੰ ਵੀ ਹੱਥ ਲਾਉਣ ਦਾ ਅਧਿਕਾਰ ਨਹੀਂ ਹੈ। ਜਿਹੜਾ ਜਤੀ ਸਤੀ ਨਹੀਂ ਹੈ, ਪਰਾਈ ਔਰਤ ਪਰਾਈ ਮਰਦ ਦਾ ਸੰਗ ਕਰਦਾ, ਉਹਦੇ ਬਾਬੇ ਨਾਨਕ ਦੇ ਰੁਮਾਲਿਆਂ ਨੂੰ ਵੀ ਹੱਥ ਲਾਉਣ ਦਾ ਅਧਿਕਾਰੀ ਨਹੀਂ ਹੈ। ਅਸੀਂ ਤਾਂ ਬਾਬੇ ਨਾਨਕ ਦੀ ਗੱਦੀ ਤੇ ਚੜ੍ਹ ਕੇ ਬਹਿੰਦੇ ਹਾਂ। ਇਹਦਾ ਹਿਸਾਬ ਕਿਤਾਬ ਉਹ ਬਾਜਾਂ ਵਾਲਾ ਪ੍ਰੀਤਮ ਲਹੂਗਾ, ਜਿਹਨੇ ਇਸ ਧਰਮ ਵਾਸਤੇ ਚਾਰ ਲਾਲ ਵਾਰ ਦਿੱਤੇ, ਉਹ ਹਿਸਾਬ ਲਊਗਾ ਸਾਡੇ ਕੋਲੋਂ। ਸਾਤੋਂ ਹਿਸਾਬ ਦਿਆ ਨਹੀਂ ਜਾਣਾ। ਜਤ ਪਹਾਰਾਂ ਧੀਰਜ ਸੁਨਿਆਰ ਅਹਿਰਣ ਮੱਤ। ਅਹਿਰਨ ਕਹਿੰਦੇ ਆ ਲੋਹੇ ਦੇ, ਜਿੱਥੇ ਨਾ ਲੋਹੇ ਨੂੰ ਕੁੱਟਦੇ ਆ, ਐਰਨ, ਐਰਨ ਦੇ ਵਿੱਚ ਲੋਹੇ ਨੂੰ ਪਾ ਕੇ ਗਰਮ ਕਰਦੇ ਆ। ਕਹਿੰਦੇ ਇਹੀ ਜਿਹੀ ਆਪਣੀ ਮੱਤ ਬਣਾ ਲਾ ਜਿਹੀ ਜਿਹੀ ਐਰਨ ਹੁੰਦੀ ਆ ਪੱਕੀ, ਹਿੱਲੀ ਨਾ, ਬਚਨਾਂ ਤੋਂ ਮੁੱਕਰੀ ਨਾ। ਅਹਿਰਨ ਮੱਤ। ਵੇਦ ਹਥਿਆਰ, ਕਹਿੰਦੇ ਜਿਹੜੇ ਹਥਿਆਰ ਆ ਨਾ ਆਪਣੇ ਵੇਦ ਬਣਾ ਲੈ, ਇਹਨਾਂ ਨਾਲ ਕੰਮ ਕਰ। ਵੇਦ ਹਥਿਆਰ ਭਉ ਖੱਲਾਂ, ਜਿਹੜੀ ਖੱਲਾਂ ਦੇਖੀਏ, ਖੱਲਾਂ ਨਾਲ ਨਾ ਪਹਿਲਾਂ ਹਵਾ ਹੋਣ ਦਿੰਦੇ ਹੁੰਦੇ ਸੀ। ਜਦੋਂ ਕਲੀ ਕਰਨੇ ਵਾਲੇ ਆਉਂਦੇ ਸੀ ਨਾ, ਉਹਨਾਂ ਕੋਲ ਇੱਕ ਖੱਲਾਂ ਹੁੰਦੀਆਂ ਸੀ, ਉਹਨੂੰ ਦੱਬਦੇ ਸੀ, ਹਵਾ ਨਿਕਲਦੀ ਸੀ ਅੱਗੇ। ਜਿਹੜੀ ਖੱਲਾਂ ਬਣਾਉਣੀਆਂ, ਕਹਿੰਦੇ ਪਿਆਰ ਪਾ ਲਾ ਉਹਦੇ ਨਾਲ, ਭੌ ਦੀਆਂ ਖੱਲਾਂ ਬਣਾ ਲਾ। ਅਗਨ ਤਪ, ਕਹਿੰਦੇ ਅੱਗ ਦਾ, ਅੱਗ ਮੰਗਣਾ ਸੇਕ ਦੇ ਦੇ, ਆਪਣੀ ਦੇਹ ਨੂੰ ਅੱਗ ਮੰਗਣਾ ਸੇਕ ਦੇ ਦੇ, ਪਕਾ ਲਾ ਇਹਨੂੰ। ਭਉ ਖੱਲਾਂ ਅਗਨ ਤਪ ਤਉ, ਕਹਿੰਦੇ ਤਪ ਮਿਹਨਤ ਕਰ, ਇਹਨੂੰ ਪਕਾ ਲੈ ਆਪਣੀ ਅਕਲ ਨੂੰ। ਭਉ ਖੱਲਾਂ ਅਗਨ ਤਪ ਤਉ ਭਾਂਡਾ ਭਉ, ਕਹਿੰਦੇ ਜਿਹੜਾ ਭਾਂਡਾ ਬਣਾਉਣਾ ਨਾ ਭਉ ਦਾ ਬਣਾ ਲਾ। ਅੰਮ੍ਰਿਤ ਤਿਤ ਢਾਲ, ਕਹਿੰਦੇ ਉਹਦੇ ਵਿੱਚ ਅੰਮ੍ਰਿਤ ਨੂੰ ਢਾਲ ਲੈ, ਇਹ ਭਾਂਡੇ ਵਿੱਚ, ਇਹ ਦੇਹ ਵਿੱਚ ਅੰਮ੍ਰਿਤ ਨੂੰ ਢਾਲ ਲੈ, ਬਾਣੀ ਨੂੰ ਢਾਲ ਲੈ, ਇਹਦੇ 'ਚ ਬਾਣੀ ਨੂੰ ਢਾਲ ਲੈ।
ਫਿਰ ਕੀ ਕਰਨਾ? ਜਦੋਂ ਬਾਣੀ ਢਲ ਗਈ, ਬਾਣੀ ਦਾ ਇਹ ਬਣ ਗਿਆ, ਘੜੀਐ ਸ਼ਬਦ। ਘੜੀਏ ਕਹਿੰਦੇ ਆ ਬਣਾਉਣੇ ਨੂੰ। ਕਹਿੰਦੇ ਫਿਰ ਬਣਾਉਣਾ ਕੀ ਆ? ਫਿਰ ਸ਼ਬਦ ਬਣਾਈ ਜਾ, ਫਿਰ ਸ਼ਬਦ ਦਾ ਜਾਪ ਕਰੀ ਜਾ। ਘੜੀਏ ਸ਼ਬਦ ਸੱਚੀ ਟਕਸਾਲ। ਕਹਿੰਦੇ ਸੱਚੀ ਟਕਸਾਲ ਹੈ। ਟਕਸਾਲ ਉਹਨੂੰ ਕਹਿੰਦੇ ਜਿੱਥੇ ਪੈਸੇ ਬਣਦੇ ਆ। ਉਹ ਮਸ਼ੀਨ ਚੱਲਦੀ ਆ ਟਕਸਾਲ, ਫਿਰ ਪੈਸੇ ਬਣੀ ਜਾਂਦੇ ਆ। ਉਹ ਪੈਸੇ ਕਿੰਨੇ ਕੰਮ ਆਉਂਦੇ ਆ ਫਿਰ। ਉਹ ਟਕਸਾਲ ਜਿਹੜੀ ਪੈਸੇ ਬਣਦੇ ਆ ਕਿੰਨੇ ਕੰਮ ਆਉਂਦੇ ਆ। ਐਕਣੀ ਕਹਿੰਦੇ ਤੂੰ ਸ਼ਬਦ ਬਣਾਈ ਜਾ, ਇਹ ਤੇਰੀ ਸੱਚੀ ਟਕਸਾਲ ਹੈ, ਇਹ ਤੇਰੀ ਮਾਇਆ ਏ, ਇਹ ਤੇਰਾ ਧਨ ਹੈ। ਜਿਹੜਾ ਤੂੰ ਸ਼ਬਦ ਦਾ ਜਾਪ ਕਰਦਾ, ਇਹ ਤੇਰਾ ਧਨ ਹੈ। ਛੱਡ ਦੇ ਚੁਗਲੀਆਂ, ਛੱਡ ਦੇ ਨਿੰਦਿਆ, ਛੱਡ ਦੇ ਲੋਕਾਂ ਦੀਆਂ ਗੁਲਾਮੀਆਂ, ਬਾਬੇ ਨਾਨਕ ਦੀ ਗੁਲਾਮੀ ਕਰਨ ਲੱਗ ਜਾ, ਬਾਬੇ ਨਾਨਕ ਦਾ ਸ਼ਬਦ ਘੜਨ ਲੱਗ ਜਾ। ਛੱਡ ਦੇ ਸੋਭਾ ਨੂੰ, ਛੱਡ ਦੇ ਵਡਿਆਈ ਨੂੰ। ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ। ਆਖਰ ਜਾ ਕੇ ਨਿਰਣਾ ਕੀਤਾ, ਕਹਿੰਦੇ ਜਿਹਦੇ ਪਰ ਨਦਰ ਕਰਦਾ ਉਹ ਸ਼ਬਦ ਸੱਚੀ ਟਕਸਾਲ ਘੜਦਾ, ਉਹ ਸ਼ਬਦ ਦਾ ਜਾਪ ਕਰਦਾ ਜਿਹਦੇ ਪਰ ਰੱਬ ਨਿਗਾਹ ਕਰਦਾ। ਜਿਨ ਕੋ ਨਦਰ ਕਰਮ ਤਿਨ ਕਾਰ। ਕਹਿੰਦੇ ਉਹ ਇਹ ਕਰਮ ਕਰਦਾ ਜਿਹਦੇ ਪਰ ਰੱਬ ਨਿਗਾਹ ਕਰ ਦਿੰਦਾ, ਉਹ ਫਿਰ ਸ਼ਬਦ ਦੀ ਟਕਸਾਲ ਬਣਾ ਲੈਂਦਾ। ਫਿਰ ਨਾਨਕ ਨਦਰੀ ਨਦਰ ਨਿਹਾਲ। ਕਹਿੰਦੇ ਉਹਦੇ ਪਰ ਫਿਰ ਉਹ ਨਦਰ ਕਰ ਦਿੰਦਾ, ਉਹਨੂੰ ਨਿਹਾਲ ਕਰ ਦਿੰਦਾ। ਰੱਬ ਕਿਹਦੇ ਵੱਲ ਵੇਖਦਾ, ਕਿਹਦੇ ਵੱਲ ਨਦਰ ਕਰਦਾ? ਜਿਹੜਾ ਸ਼ਬਦ ਦੀ ਟਕਸਾਲ ਬਣਾਉਂਦਾ, ਹਰ ਵਕਤ ਸ਼ਬਦ ਦਾ ਜਾਪ ਕਰਦਾ, ਰੱਬ ਉਧਰ ਨੂੰ ਵੇਖਣ ਲੱਗ ਜਾਂਦਾ। ਇਹ ਪਹਿਰਾਵਾ ਹੈ ਸਾਡਾ। ਇਹ ਕਰਨਾ ਤਾਂ, ਇਹ ਕੰਮ ਕਰਨਾ ਤਾਂ ਅੰਮ੍ਰਿਤਧਾਰੀ ਸਿੱਖ ਬਣ ਕੇ। ਇਹੋ ਜਿਹਾ ਪਹਿਰਾਵਾ ਚਾਹੀਦਾ ਅੰਮ੍ਰਿਤਧਾਰੀ ਸਿੱਖ ਦਾ, ਜਿਹੜਾ ਇਸ ਮੰਜ਼ਿਲ ਤੇ ਪੈਰ ਰੱਖਦਾ, ਸਭ ਤੋਂ ਪਹਿਲਾਂ ਤਾਂ ਹੀ ਉਹਦੇ ਕਛਹਿਰਾ ਪਵਾਉਂਦੇ ਐ। ਸਭ ਤੋਂ ਪਹਿਲਾਂ ਕਛਹਿਰਾ ਪਵਾਇਆ ਜਾਂਦਾ ਹੈ। ਜਿਹੜੇ ਵੀਰਾਂ ਨੇ ਅੰਮ੍ਰਿਤ ਛਕਿਆ, ਪਹੁਲ ਛਕੀ ਹੈ, ਉਹਨਾਂ ਨੂੰ ਪਤਾ ਹੋਊਗਾ ਕਿ ਕਛਹਿਰਾ ਪਵਾਉਂਦੇ ਐ, ਕੜਾ ਪਵਾਉਂਦੇ ਐ, ਕੰਘਾ ਰੱਖ ਦਿੰਦੇ ਆ, ਕੇਸ ਰਖਾਉਂਦੇ ਆ, ਫਿਰ ਕਿਰਪਾਨ ਦਿੰਦੇ ਆ ਗਊ ਗਰੀਬ ਦੀ ਰਾਖੀ ਕਰਨ ਵਾਸਤੇ। ਜਿਹੜਾ ਜਤੀ ਸਤੀ ਹੈ ਉਹੀ ਗਊ ਗਰੀਬ ਦੀ ਰਾਖੀ ਕਰ ਸਕਦਾ, ਉਹੀ ਫਿਰ ਹਨੂਮਾਨ ਬਣ ਜਾਂਦਾ, ਫਿਰ ਉਹ ਪਹਾੜੀ ਨੂੰ ਇਹ ਚੱਕ ਲਿਆਉਂਦਾ, ਉਹ ਫਿਰ ਲక్ష్ਮਣ ਬਣ ਜਾਂਦਾ ਜਿਹੜਾ ਕਾਰ ਖਿੱਚ ਦਿੰਦਾ, ਅੱਗ ਦੀਆਂ ਲਾਟਾਂ ਨਿਕਲਦੀਆਂ। ਇਹ ਜਤ ਸਤ ਦੀ ਤਾਕਤ ਹੈ।
ਅੱਗੇ ਪਾਤਸ਼ਾਹ ਸ਼ਲੋਕ ਉਚਾਰਨ ਕਰਦੇ ਹਨ। ਪਵਨ ਗੁਰੂ ਪਾਣੀ ਪਿਤਾ। ਸਭ ਤੋਂ ਪਹਿਲਾਂ ਹਵਾ ਗੁਰੂ ਹੈ। ਕਿਉਂ? ਹਵਾ ਦੇ ਰੂਪ ਵਿੱਚ ਸਾਡੇ ਅੰਦਰ ਜਾਂਦਾ ਹੈ, ਹਵਾ ਦੇ ਰੂਪ ਵਿੱਚ ਪੇਟ ਦੇ ਵਿੱਚ ਜਾ ਕੇ ਜੋਤ ਬਾਲ ਕੇ ਆਉਂਦਾ ਹੈ। ਪਵਨ ਗੁਰੂ ਪਾਣੀ ਪਿਤਾ। ਇਹ ਬੰਦਾ ਪੈਦਾ ਕਿੱਥੋਂ ਹੁੰਦਾ ਹੈ? ਹਵਾ ਗੁਰੂ ਬਣਦੀ ਹੈ ਤੇ ਪਿਤਾ ਦਾ ਪਾਣੀ ਬਣਦਾ ਹੈ। ਮਾਤਾ ਧਰਤ ਮਹੱਤ, ਜਿਹੜੀ ਮਾਤਾ ਉਹ ਧਰਤੀ ਬਣਦੀ ਹੈ। ਜਿੱਕਣਾ ਧਰਤੀ 'ਚ ਬੀਜ ਜੰਮਦਾ ਹੈ, ਐਕਣਾ ਮਾਤਾ ਦੇ ਪੇਟ ਦੇ ਵਿੱਚ ਬੱਚਾ ਜੰਮਦਾ ਹੈ। ਬੱਚਾ ਜੰਮਦਾ ਕਿਸ ਤਰ੍ਹਾਂ ਹੈ? ਪਿਤਾ ਦੇ ਪਾਣੀ ਦੇ ਨਾਲ। ਹਵਾ ਗੁਰੂ ਬਣਦੀ ਹੈ, ਮਾਤਾ ਧਰਤ ਮਹੱਤ। ਦਿਵਸ ਰਾਤ ਦੁਈ ਦਾਈ ਦਾਇਆ। ਦਿਨ ਤੇ ਰਾਤ ਕਹਿੰਦੇ ਲੁਕਣ ਖੇਲਦੇ ਆ, ਲੁਕਣ ਮੀਟੀਆਂ ਖੇਲਦੇ ਆ ਦਿਨ ਤੇ ਰਾਤ। ਦਿਨ ਚੜ੍ਹਦਾ ਰਾਤ ਚਲੇ ਜਾਂਦੀ, ਰਾਤ ਚੜ੍ਹਦੀ ਹੈ ਦਿਨ ਚਲੇ ਜਾਂਦਾ। ਜਿਸ ਦਿਨ ਦੋਹਾਂ ਨੇ ਇਕੱਠੇ ਹੋ ਕੇ ਇੱਕ ਦੂਸਰੇ ਨੂੰ ਲੱਭ ਲਿਆ, ਉਸ ਦਿਨ ਖੇਲ ਸੰਕੋਚੇ ਤੋ ਨਾਨਕ ਇੱਕ ਹੈ। ਫਿਰ ਸਾਰਾ ਇਹ ਖੇਲ ਬਣ ਜਾਂਦਾ, ਨਾਨਕ ਕਹਿੰਦਾ ਇਕੱਲੇ ਹੀ ਰਹਿ ਜਾਣ। ਦਿਵਸ ਰਾਤ ਦੋਈ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਕਹਿੰਦੇ ਚੰਗੇ ਕੰਮ ਤੇ ਮਾੜੇ ਕਰਮ, ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ। ਬਾਚੇ ਕਹਿੰਦੇ ਦੇਖਣੇ ਨੂੰ, ਕਹਿੰਦੇ ਰੱਬ ਸਾਰਾ ਕੁਛ ਧਰਮ ਦੇਖ ਰਿਹਾ, ਧਰਮਰਾਜ ਦੇਖ ਰਿਹਾ ਕਿ ਬੰਦਾ ਕਿਹੜੇ ਕਰਮ ਕਰਦਾ। ਚੰਗਿਆਈਆਂ ਚੰਗੇ ਕੰਮ ਤੇ ਮਾੜੇ ਕੰਮ ਦੋਹੇ ਦੇਖ ਰਿਹਾ। ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ, ਕਰਮੀ ਆਪੋ ਆਪਣੀ। ਕਹਿੰਦੇ ਜਿਹੇ ਜਿਹੇ ਕੋਈ ਕਰਮ ਕਰਦਾ, ਮਾੜੇ ਕਰਮ ਕਰਦਾ ਨਰਕਾਂ ਨੂੰ ਜਾਊਗਾ, ਚੰਗੇ ਕਰਦਾ ਸਵਰਗਾਂ ਨੂੰ ਜਾਊਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਹਿੰਦੇ ਕਿਸੇ ਦੇ ਫਿਰ ਨੇੜੇ ਆ ਜਾਂਦਾ, ਕਿਸੇ ਦੇ ਦੂਰ ਚਲਿਆ ਜਾਂਦਾ, ਕਰਮਾਂ ਦੇ ਮੁਤਾਬਕ। ਆਖਰ ਜਾ ਕੇ ਨਿਬੇੜਾ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਜਿਨੀ ਨਾਮ ਧਿਆਇਆ, ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਧਿਆਇਆ, ਗਏ ਮਸੱਕਤ ਘਾਲ। ਹਦੇ ਮਸੱਕਤ ਨਾ ਮਿਹਨਤ ਨੂੰ ਕਹਿੰਦੇ ਆ, ਘਾਲ ਨੂੰ ਕਹਿੰਦੇ ਆ। ਕਹਿੰਦੇ ਸਭ ਤੋਂ ਉਹਨਾਂ ਦੀ ਮਿਹਨਤ ਜ਼ਿਆਦਾ ਹੈ ਜਿਹੜੇ ਨਾਮ ਨੂੰ ਧਿਆਉਂਦੇ ਹਨ। ਲੇਕਿਨ ਕਹਿੰਦੇ ਇਹ ਨਾਮ ਧਿਆਉਣਾ ਬੜਾ ਔਖਾ ਹੈ।
ਜਿੰਨੀ ਨਾਮ ਧਿਆਏ, ਪਰ ਜਿਨ੍ਹਾਂ ਨੇ ਧਿਆਇਆ, ਗਏ ਮਸਕਤ ਘਾਲ ਨਾਨਕ ਤੇ ਮੁਖ ਉਜਲੇ। ਉਹਨਾਂ ਦੇ ਮੁਖ ਉਜਲੇ ਹੋ ਗਏ, ਉਹ ਸੱਚਖੰਡ ਪਹੁੰਚ ਗਏ। ਕੇਤੀ ਛੁੱਟੀ ਨਾਲ, ਕਹਿੰਦੇ ਉਹਨਾਂ ਦੀ ਛੁੱਟੀ ਹੋ ਗਈ ਜੰਮਣ ਮਰਨ ਤੋਂ। ਜਿਨ੍ਹਾਂ ਨੇ ਨਾਮ ਧਿਆਇਆ ਉਹਨਾਂ ਦੀ ਛੁੱਟੀ ਹੋ ਗਈ ਜੰਮਣ ਮਰਨ ਤੋਂ। ਸੋ ਸੰਗਤ ਜੀ, ਸਾਹਿਬੇ ਕਲਾਮ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਪੁਜੀ ਸਾਹਿਬ ਸੱਚਖੰਡ ਦੇ ਚ ਲੈ ਕੇ ਜਾਂਦਾ। ਜੇ ਸ੍ਰੀ ਗੁਰੂ ਨਾਨਕ ਦੇਵ ਜੀ ਰਹਿਮਤਾਂ ਕਰਨ, ਜੇ ਅਸੀਂ ਜੱਤ ਤੇ ਸੱਤ ਦਾ ਪ੍ਰਹਾਵਾ ਪਾਈਏ ਤਾਂ ਸੱਚਖੰਡ ਦੇ ਕਿਤੇ ਦਰਸ਼ਨ ਹੁੰਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਨ, ਸਾਡੇ ਵੱਲ ਨਜ਼ਰ ਕਰਨ, ਨਿਹਾਲ ਕਰ ਦੇਣ। ਗੁਰੂ ਦੇ ਸਿੱਖੋ, ਮੁੜ ਕੇ ਮਨੁੱਖਾ ਜਨਮ ਮਿਲਣਾ ਨਹੀਂ। ਪਤਾ ਨਹੀਂ 84 ਲੱਖ ਜੋਨ ਹੈ, ਕਿਹੜੀ ਜੋਨ ਦੇ ਵਿੱਚ ਭੇਜਣਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।